ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦਾ ਟਾਕਰਾ ਕਰਨ ਲਈ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਸ੍ਰੀ Akal takth sahib ਦੀ ਪ੍ਰਭੂ ਸੱਤਾ ਤੇ ਸਨਮਾਨ ਦੀ ਬਹਾਲੀ ਮੁਹਿੰਮ ਆਰੰਭੀ ਜਾਵੇ।
ਜੀ ਜੀ ਜੀ।
ਜੇ ਅਸੀਂ ਨਵੀਂ ਲੀਡਰਸ਼ਿਪ ਦੇਵਾਂਗੇ ਤਾਂ ਲੋਕਾਂ ਨੂੰ ਇੱਕ ਵਿਸ਼ਵਾਸ ਹੋਏਗਾ, ਕ੍ਰੈਡੀਬਿਲਟੀ ਬਣੇਗੀ,
ਠੀਕ ਹੈ ਜੀ,
ਤੇ ਚੱਲਣਗੇ। ਸੋ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੇ ਸੱਦਾ ਦਿੱਤਾ ਨੌਜਵਾਨਾਂ ਨੂੰ ਵੀ ਅੱਗੇ ਆਓ ਤੇ ਆ ਕੇ ਸੇਵਾ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਗਿਆਨੀ ਹਰਪ੍ਰੀਤ ਸਿੰਘ ਜੀ ਵੀ ਹੁਣ ਜੋ ਐਕਟਿਵ ਪੋਲਿਟਿਕਸ 'ਚ ਆਉਣ ਦੀ ਪਲੈਨਿੰਗ ਕਰ ਰਹੇ ਨੇ, ਕੋਈ ਹੋਈ ਹੈ ਜੀ ਤੁਹਾਡੇ ਨਾਲ ਗੱਲਬਾਤ?
ਦੇਖੋ, ਕੁਦਰਤੀ ਤੌਰ ਤੇ ਜਦੋਂ ਤੁਸੀਂ ਲੋਕਾਂ ਵਿੱਚ ਜਾਂਦੇ ਹੋ, ਲੋਕਾਂ ਦੀ ਅੱਜ ਵਾਰ-ਵਾਰ ਸਾਰੀਆਂ ਸੰਸਥਾਵਾਂ ਦੀ ਮੰਗ ਵੀ ਇਹੀ ਸੀ, ਮਤਲਬ ਵੀ ਤੁਸੀਂ ਅਗਵਾਈ ਕਰੋ, ਤੁਸੀਂ ਅੱਗੇ ਆਓ, ਤੁਸੀਂ ਆਪਣੀ ਟੀਮ ਬਣਾਓ।
ਜੀ
ਅੱਡ ਅੱਡ ਰਾਜਸੀ ਧੜੇ ਨੇ, ਉਹਨਾਂ ਸਾਰਿਆਂ ਨੂੰ ਇਹ ਕਹਿ ਕੇ ਵੀ ਤੁਸੀਂ ਆਪਣਾ ਰਾਜਸੀ ਪ੍ਰੋਗਰਾਮ ਭਾਵੇਂ ਅਲੱਗ ਰੱਖ ਲਓ, ਪਰ ਧਾਰਮਿਕ ਆਪਾਂ ਜੇ ਇੱਕ ਵਾਰੀ ਇਕੱਠੇ ਹੋ ਜਾਈਏ, ਕੋਈ ਦੀ ਬਣਤਰ ਜਿਹੜੀ ਆ ਸਾਹਮਣੇ ਲਿਆਉਣ ਤੇ ਲੱਗੇ ਹੋਏ।
ਜੀ, ਠੀਕ ਹੈ ਜੀ, ਠੀਕ ਹੈ ਜੀ, ਜੀ। ਤੋ ਸਿੱਖ ਆਗੂਆਂ ਵੱਲੋਂ Akal takth sahib ਦੀ ਆਨ ਬਾਨ ਸ਼ਾਨ ਨੂੰ ਬਹਾਲ ਕਰਨ ਲਈ ਕਨਵੈਨਸ਼ਨ ਸੱਦੀ ਗਈ ਹੈ। ਤੋ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਵੱਲੋਂ ਇਹ ਕਨਵੈਨਸ਼ਨ ਖਾਸ ਕਰਕੇ ਆਰਗੇਨਾਈਜ਼ ਕਰਨ ਦਾ ਐਲਾਨ ਵੀ ਕੀਤਾ ਗਿਆ ਸੀ। ਉਸ ਵਿੱਚ ਕਾਫੀ ਸੂਝਵਾਨ ਸਿੱਖ ਆਗੂ ਮੌਜੂਦ ਵੀ ਰਹੇ ਨੇ ਤੇ ਉਹਨਾਂ ਤੋਂ ਜਾਣਕਾਰੀ ਲੈਂਦੇ, ਗੱਲਬਾਤ ਕਰਕੇ ਕੀ ਮੰਤਵ ਸੀਗਾ ਕਨਵੈਨਸ਼ਨ ਸੱਦਣ ਦਾ ਅਤੇ ਕੀ ਉਹ ਭਵਿੱਖ ਵਿੱਚ ਵੀ ਇੱਦਾਂ ਦੀਆਂ ਜੋ ਕਨਵੈਨਸ਼ਨਾਂ ਸੱਦਦੇ ਰਹਿਣਗੇ। ਤਾਂ ਸਾਡੇ ਨਾਲ ਜੁੜੇ ਹੋਏ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ। ਚੰਦੂਮਾਜਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਇਹ ਐਕਚੁਅਲੀ ਨਾ ਹਲਕਾ ਸਨੌਰ ਦੇ ਨਾ ਜੀ ਸਿੱਖ ਸੰਸਥਾਵਾਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਸਿੱਖ ਸਮਾਜ ਵੱਲੋਂ ਤੇ ਪੰਜਾਬ ਹਿਤੈਸ਼ੀ ਧਰਮਾਂ ਤੋਂ ਉੱਪਰ ਉੱਠ ਕੇ ਵੀ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ, ਮਤਲਬ ਲੋਕ ਮਹਿਸੂਸ ਕਰਦੇ ਨੇ ਕਿ ਅੱਜ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦਾ ਟਾਕਰਾ ਕਰਨ ਲਈ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਸ੍ਰੀ Akal takth sahib ਦੀ ਪ੍ਰਭੂ ਸੱਤਾ ਤੇ ਸਨਮਾਨ ਦੀ ਬਹਾਲੀ ਮੁਹਿੰਮ ਆਰੰਭੀ ਜਾਵੇ।
ਜੀ, ਜੀ, ਠੀਕ ਹੈ ਜੀ, ਜੀ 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 ਜੀ।
ਉਹ ਹਲਕਾ ਸਨੌਰ ਦੇ ਇਹ ਸਾਰੀਆਂ ਜਥੇਬੰਦੀਆਂ ਵੱਲੋਂ ਮਤਲਬ ਇਹ ਮੁਹਿੰਮ ਦਾ ਆਗਾਜ਼ ਕੀਤਾ ਗਿਆ।
ਠੀਕ ਹੈ ਜੀ,
ਉਹਦੇ 'ਚ ਗਿਆਨੀ ਹੋਰੀ ਉਚੇਚੇ ਤੌਰ ਤੇ ਸਨਮਾਨਿਤ ਸੀ, ਆਏ ਸੀ ਔਰ ਬੜਾ ਪੱਕਾ ਇਕੱਠ ਸੀ, ਬੜਾ ਉਤਸ਼ਾਹ ਸੀ, ਲੋਕਾਂ ਵਿੱਚ ਚਾਅ ਸੀ ਔਰ ਲੋਕ ਮਹਿਸੂਸ ਕਰਦੇ ਕਿ ਅੱਜ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਇੱਕ ਥਾਂ ਤੇ ਜੋੜਿਆ ਜਾਵੇ, ਅੱਡ ਅੱਡ ਹੋਏ ਜ਼ੀਰੋ ਹੋਏ ਪੰਥ ਨੂੰ ਜੋੜਿਆ ਜਾਵੇ।
ਠੀਕ ਹੈ ਜੀ, ਜੀ, ਜੀ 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 ਜੀ, ਠੀਕ ਹੈ ਜੀ,
ਅੱਜ ਲੋਕਾਂ ਦੇ ਵਿੱਚ ਇਸ ਗੱਲ ਦਾ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ ਔਰ ਬੜਾ ਸਫਲ ਇਹ, ਕਿਉਂਕਿ 2 ਤਰੀਕ ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦਾ ਸੁਣਾਇਆ ਗਿਆ ਸੀ, ਉਹਦੇ ਨਾਲ ਅਕਾਲੀ ਵਰਕਰਾਂ 'ਚ ਇੱਕ ਜੋਸ਼ ਜਾਗਿਆ ਸੀ, ਅਕਾਲੀ ਵਰਕਰਾਂ 'ਚ ਇੱਕ ਆਸ ਜਾਗੀ ਸੀ, ਅਕਾਲੀ ਵਰਕਰਾਂ ਨੂੰ ਮਹਿਸੂਸ ਹੋਣ ਲੱਗਿਆ ਸੀ ਵੀ ਉਹ ਹੁਣ akali dal ਮੁੜ ਕੇ ਫੇਰ ਪੈਰਾਂ ਸਿਰ ਖੜਾ ਹੋਏਗਾ।
ਜੀ। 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 ਜੀ।
ਪਰ ਜਿਸ ਤਰ੍ਹਾਂ ਤਾਰਪੀਡੋ ਕੀਤਾ ਪੰਥਕ ਏਕੇ ਦੇ ਰਾਹ ਨੂੰ ਤੋਂ ਲੀਰ ਕੀਤਾ ਔਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਇੱਕ ਕਿਸਮ ਦੀ ਟਿੱਚ ਸਮਝਿਆ, ਅਕਾਲ ਤਖਤ ਨੂੰ ਵੀ ਨੀਵਾਂ ਦਿਖਾਇਆ ਗਿਆ।
ਜੀ। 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 ਜੀ।
ਅਕਾਲ ਤਖਤ ਤੋਂ ਬਣਾਈ ਜਿਹੜੀ ਕਮੇਟੀ ਸੀ 7 ਮੈਂਬਰੀ, ਉਹ ਟਿੱਚ ਸਮਝਿਆ, ਮਨਮਰਜ਼ੀ ਦੀ ਕਮੇਟੀ ਬਣਾ ਕੇ ਮਨਮਰਜ਼ੀ ਦੇ ਬੰਦੇ ਲਾ ਕੇ ਮਤਲਬ ਆਪਣੀ ਬੋਕਸ ਭਰਤੀ ਕਰਕੇ ਪਰ akali dal ਤੇ ਕਬਜ਼ਾ ਕਰਨ ਦਾ ਜਿਹੜਾ ਸੌਖਾ ਆਇਆ, ਉਹਦੇ ਤੇ ਚੱਲ ਕੇ ਮਤਲਬ ਇੱਕ ਕਿਸਮ ਦੀ ਅਕਾਲ ਤਖਤ ਸਾਹਿਬ ਨੂੰ ਲਲਕਾਰ ਦੇਤੀ।
ਠੀਕ ਹੈ ਜੀ। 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 ਠੀਕ ਹੈ ਜੀ। ਜੀ।
ਉਹਦਾ ਲੋਕਾਂ ਦਾ ਰੋਸ ਆ, ਗੁੱਸਾ ਤੇ ਅਕਾਲੀ ਵਰਕਰਾਂ 'ਚ ਨਿਰਾਸ਼ਾ।
ਠੀਕ ਹੈ ਜੀ।
ਅਕਾਲੀ ਵਰਕਰ ਦਾ ਲੱਗ ਰਿਹਾ ਸੀ ਵੀ ਹੁਣ akali dal ਨਵਾਂ ਸੁਰਜੀਤ ਹੋਏਗਾ, akali dal ਇੱਕ ਤਕੜਾ ਬਣ ਕੇ ਸਾਹਮਣੇ ਆਏਗਾ, ਨਵੀਂ ਲੀਡਰਸ਼ਿਪ ਸਾਹਮਣੇ, ਉਹਨੂੰ ਉਹਦੇ ਤੇ ਜਾਨੀ ਪਾਣੀ ਫੇਰਤਾ।
ਠੀਕ ਹੈ ਜੀ। ਬਿਲਕੁਲ ਠੀਕ ਹੈ। ਠੀਕ ਹੈ ਜੀ।
ਉਹ ਅੱਜ ਇਕੱਠ ਜਿਹੜਾ ਸੀ ਉਹ ਇਸ ਗੱਲ ਦਾ ਹੀ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਕੋਈ ਨਵੀਂ ਸੇਧ ਦੇਣ ਔਰ ਅੱਗੇ ਆਉਣ, ਉਹਦੇ ਨਾਲ akali dal ਜਿਹੜਾ ਹੈ ਤਕੜਾ ਹੋਵੇ, ਸਾਹਮਣੇ ਆਵੇ।
ਜੀ। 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 ਠੀਕ ਹੈ ਜੀ। ਜੀ। ਗਿਆਨੀ ਜੀ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅੱਗੇ ਆਉਣ ਦੀ ਗੱਲ ਕੀਤੀ ਹੈ।
ਤੇ ਯਾਨੀ
ਉਹਨਾਂ ਨੇ ਵੀ ਅੱਜ ਜੋ ਕਨਵੈਨਸ਼ਨ ਵਿੱਚ ਇੱਕ ਖਾਸ ਆਪਣੀ ਗੱਲਬਾਤ ਵਿੱਚ ਕਿਹਾ ਹੈ ਕਿ ਨੌਜਵਾਨਾਂ ਨੂੰ ਹੋਕਾ ਦਿੱਤਾ ਕਿ ਉਹ ਅੱਗੇ ਆਉਣ, ਐਕਟਿਵ ਪੋਲੀਟਿਕਸ ਵਿੱਚ ਸ਼ਮੂਲੀਅਤ ਕਰਨ। ਕੀ ਤੁਹਾਡੇ ਨਾਲ ਵੀ ਕੋਈ ਉਹਨਾਂ ਦੀ ਵਾਰਤਾਲਾਪ ਹੋਈ ਹੈ ਕਿ ਉਹ ਵੀ ਪੋਲੀਟਿਕਸ ਵਿੱਚ ਜੁਆਇਨ ਕਰਨਾ ਚਾਹੁੰਦੇ ਨੇ?
ਕੁਦਰਤੀ ਤੌਰ ਤੇ ਆ ਵੀ ਮਤਲਬ ਜਿਹੜੀ ਹੈ ਉਹਨਾਂ ਨੇ ਜਿਵੇਂ ਨੌਜਵਾਨਾਂ ਨੂੰ ਸੱਦਾ ਦਿੱਤਾ ਵੀ ਨੌਜਵਾਨ ਅੱਗੇ ਆਉਣ, ਨਵੀਂ ਲੀਡਰਸ਼ਿਪ akali dal ਦੇ ਵਿੱਚ ਜਿਹੜੀ ਲਿਆਉਣ ਦਾ ਉਹਨਾਂ ਨੇ ਇੱਕ ਰੋਡ ਮੈਪ ਬਣਾਇਆ ਸੀ 2 ਤਰੀਕ ਵੀ ਉਹਦੇ ਤੇ, ਕਿਉਂਕਿ ਉਸ ਦਿਨ ਬੜਾ ਸਪਸ਼ਟ ਸੀ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਆ ਉਹ ਨੈਤਿਕ ਤੌਰ ਤੇ ਅਗਵਾਈ ਕਰਦਾ ਨਹੀਂ ਰੱਖਦੀ, ਕਿਉਂਕਿ ਪਿੱਛੇ ਗੁਨਾਹ ਇੰਨੇ ਜ਼ਿਆਦਾ ਹੋ ਗਏ ਜਿਹੜੇ ਜਨਤਕ ਕਬੂਲ ਵੀ ਕਰ ਲਏ ਲੀਡਰਸ਼ਿਪ ਨੇ।
ਜੀ। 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 ਬਿਲਕੁਲ ਠੀਕ ਹੈ। ਜੀ।
ਤੇ ਹੁਣ ਜੇ ਅਸੀਂ ਨਵੀਂ ਲੀਡਰਸ਼ਿਪ ਦੇਵਾਂਗੇ ਤਾਂ ਲੋਕਾਂ ਨੂੰ ਇੱਕ ਵਿਸ਼ਵਾਸ ਹੋਏਗਾ, ਕ੍ਰੈਡੀਬਿਲਟੀ ਬਣੇਗੀ, ਤੇ ਚੱਲਣਗੇ।
ਠੀਕ ਹੈ ਜੀ।
ਸੋ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੇ ਸੱਦਾ ਦਿੱਤਾ ਨੌਜਵਾਨਾਂ ਨੂੰ ਵੀ ਅੱਗੇ ਆਓ ਤੇ ਆ ਕੇ ਸੇਵਾ ਕਰੋ ਔਰ ਨੂੰ ਹੋਰ ਸੁਰਜੀਤ ਕਰੀਏ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਹੁਣ ਜੋ ਐਕਟਿਵ ਪੋਲੀਟਿਕਸ 'ਚ ਆਉਣ ਦੀ ਪਲੈਨਿੰਗ ਕਰ ਰਹੇ ਨੇ, ਕੋਈ ਹੋਈ ਹੈ ਜੀ ਤੁਹਾਡੇ ਨਾਲ ਗੱਲਬਾਤ?
ਦੇਖੋ, ਕੁਦਰਤੀ ਤੌਰ ਤੇ ਜਦੋਂ ਤੁਸੀਂ ਲੋਕਾਂ ਵੀ ਜਾਂਦੇ ਹੋ, ਲੋਕਾਂ ਦੀ ਅੱਜ ਬਾਰ-ਬਾਰ ਸਾਰੀਆਂ ਸੰਸਥਾਵਾਂ ਦੀ ਮੰਗ ਵੀ ਇਹੀ ਸੀ, ਮਤਲਬ ਵੀ ਤੁਸੀਂ ਅਗਵਾਈ ਕਰੋ, ਤੁਸੀਂ ਅੱਗੇ ਆਓ, ਤੁਸੀਂ ਆਪਣੀ ਟੀਮ ਬਣਾਓ, ਤੁਸੀਂ ਸਾਡੇ ਉਹਦੇ ਚੋਂ ਲੋਕ ਕਾਫੀ ਹੱਦ ਤੱਕ ਇਸ ਪਾਸੇ ਤੁਰੇ ਆ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਮਤਲਬ ਤੁਹਾਨੂੰ ਹੀ ਜੁਆਇਨ ਕਰ ਰਹੇ ਨੇ ਜਾਂ ਕੋਈ ਹੋਰ ਕੋਈ ਪੰਥਕ ਆਗੂ ਇੱਕ ਨਵਾਂ ਤਾਂ ਆਪਾਂ ਸਿਰਾ ਹੁਣ ਕੋਈ ਬਣਾਉਣ ਦੀ ਪਲੈਨਿੰਗ ਕਰ ਰਹੇ ਹਾਂ ਜੀ?
ਨਹੀਂ, ਮਤਲਬ ਸਾਰੀਆਂ ਜਿੰਨੀਆਂ ਵੀ ਅੱਡ ਅੱਡ ਰਾਜਸੀ ਧੜੇ ਨੇ ਉਹ ਉਹਨਾਂ ਸਾਰਿਆਂ ਨੂੰ ਇਹ ਕਹਿ ਕੇ ਵੀ ਤੁਸੀਂ ਆਪਣਾ ਰਾਜਸੀ ਪ੍ਰੋਗਰਾਮ ਭਾਵੇਂ ਅਲੱਗ ਰੱਖ ਲਓ, ਧਾਰਮਿਕ ਆਪਾਂ ਜੇ ਇੱਕ ਵਾਰੀ ਇਕੱਠੇ ਹੋ ਜਾਈਏ, ਕੋਈ ਦੀ ਬਣਤਰ ਜਿਹੜੀ ਆ ਸਾਹਮਣੇ ਲਿਆਉਣ ਤੇ ਲੱਗੇ ਹੋਏ।
ਜੀ, ਠੀਕ ਹੈ ਜੀ, ਠੀਕ ਹੈ ਜੀ, ਜੀ, ਕਿਉਂਕਿ ਜੋ SGPC ਪ੍ਰਧਾਨ ਹੋਣਾ ਵੱਲੋਂ ਵੀ ਆਪਣਾ ਐਡਵੋਕੇਟ ਧਾਮੀ ਹੋਣਾ ਵੱਲੋਂ ਵੀ ਰਿਜ਼ਾਈਨ ਦੇ ਦਿੱਤਾ ਗਿਆ। ਕੱਲ੍ਹ ਵੀ akali dal ਦੇ ਲੀਡਰ ਉਹਨਾਂ ਨੂੰ ਮਨਾਉਣ ਗਏ ਸਨ, ਕਹਿ ਰਹੇ ਸਨ ਕਿ ਤੁਸੀਂ ਵਾਪਸ ਆ ਜਾਓ, ਲੇਕਿਨ ਉਹਨਾਂ ਵੱਲੋਂ ਨਾ ਕਰ ਦਿੱਤੀ ਗਈ ਹੈ। ਤੁਹਾਨੂੰ ਕੀ ਲੱਗਦਾ ਕਿ ਇੰਨਾ ਪ੍ਰੈਸ਼ਰ ਜੋ ਪਹਿਲਾਂ ਵੀ ਪਾਇਆ ਗਿਆ ਸੀ, ਹੁਣ ਵੀ ਦੁਬਾਰਾ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਦੁਬਾਰਾ ਵਾਪਸੀ ਕਰਨ ਦੀ ਕੋਸ਼ਿਸ਼ ਕਰਵਾਈ ਜਾ ਰਹੀ ਹੈ?
ਮੈਨੂੰ ਨਹੀਂ ਲੱਗਦਾ ਹੁਣ ਧਾਮੀ ਸਾਹਿਬ ਵਾਪਸ ਆਉਣਗੇ। ਇਹ ਤਾਂ ਗੱਲ ਠੀਕ ਆ ਵੀ ਜਿੰਨੀ ਨਮੋਸ਼ੀ ਝੱਲਣੀ ਪਈ ਆ akali dal ਦੇ ਇੱਕ ਧੜੇ ਨੂੰ, ਜਿਹੜਾ ਜਿੱਦ ਫੜੀ ਬੈਠਾ ਸੀ ਵੀ ਅਕਾਲ ਤਖਤ ਦੀ ਗੱਲ ਅਸੀਂ ਮੰਨਣੀ ਨਹੀਂ ਤੇ ਜਿਵੇਂ ਮਜਬੂਰ ਕਰ ਰਹੇ ਸੀ ਧਾਮੀ ਸਾਹਿਬ ਨੂੰ ਵੀ ਅਕਾਲ ਤਖਤ ਦੀ ਪਰਵਾਹ ਨਾ ਕਰ ਉਹ ਮਤਲਬ ਉਹਨਾਂ ਦੀ ਉਸ ਗੱਲ ਵਿੱਚ ਨਹੀਂ ਆਏ ਤੇ ਆਖਰ ਉਹਨਾਂ ਨੇ ਅਸਤੀਫਾ ਦਿੱਤਾ ਹੁਣ ਉਹਨਾਂ ਦੇ ਇਸ ਗੱਲ ਤੇ ਉਹਨਾਂ ਨੂੰ ਨਮੋਸ਼ੀ ਤਾਂ ਹੈ ਆ, ਦੁਨੀਆ 'ਚ ਲਾਹਨਤਾਂ ਫਟਕਾਰਾਂ ਤਾਂ ਪੈ ਰਹੀਆਂ ਵੀ ਪਹਿਲਾਂ akali dal ਦੇ ਵਿੱਚ ਜਿਹੜੀ ਲੀਡਰਸ਼ਿਪ ਸੀ ਸਹੀ ਰਾਏ ਦੇਣ ਵਾਲੀ ਗਲਤ ਪਾਸੇ ਜਾਣ ਤੋਂ ਰੋਕਦੀ ਟੋਕਦੀ ਸੀ ਪਹਿਲਾਂ ਤਾਂ ਉਹਨਾਂ ਨੂੰ ਕੱਢਤਾ ਫਿਰ ਜਥੇਦਾਰਾਂ ਵਿੱਚੋਂ ਜਿਹੜੇ ਜਥੇਦਾਰ ਸਹੀ ਲਾਈਨ
ਜੀ ਜੀ, ਜੀ ਜੀ, ਜੀ। ਜੀ। ਜੀ, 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 ਜੀ
ਤੇ ਉਹਨਾਂ ਨੂੰ ਕੱਢਤਾ ਫਿਰ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਈ ਮਜਬੂਰਨ ਲਾਂਭੇ ਹੋਣਾ ਪੈ ਗਿਆ।
ਜੀ, ਜੀ।
ਸੋ ਇਹ ਜਿਹੜੀਆਂ ਗੱਲਾਂ ਨੇ ਮਤਲਬ ਸਾਰੀਆਂ ਕੁਦਰਤੀ ਤੌਰ ਤੇ ਉਹਨਾਂ ਲਈ ਤਾਂ ਇੱਕ ਕਿਸਮ ਦੀ ਲਾਹਨਤ ਫਟਕਾਰ ਹੈ ਹੀ ਆ ਨਾ, ਜਿਹੜੇ ਬਜਿੱਦ ਹੋਏ ਬੈਠੇ ਨੇ ਵੀ ਮਤਲਬ ਸਾਰਾ akali dal ਖਾਲੀ ਕਰਕੇ ਬੈਠ ਗਏ, ਸਾਰੀਆਂ ਸੰਸਥਾਵਾਂ ਤੋਂ ਸਿਧਾਂਤ ਵਾਲੇ ਲੋਕ ਪਰੇ ਕਰਤੇ ਇਸ ਗੱਲ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਮਨ ਤੇ ਜਾਣੀ ਸੱਟ ਤਾਂ ਵੱਜਦੀ ਹੋਆ।
ਜੀ ਜੀ। ਜੀ, ਜੀ, ਜੀ। ਜੀ।
ਇਸ ਕਰਕੇ ਕੋਸ਼ਿਸ਼ ਸੀ ਉਹਨਾਂ ਧਾਮੀ ਸਾਹਿਬ ਨੂੰ ਉਹ ਜਾਣ ਤੋਂ ਰੋਕੀਏ ਪਰ ਮੈਨੂੰ ਨਹੀਂ ਲੱਗਦਾ ਕਿ ਉਹ ਰੋਕ ਸਕਣਗੇ ਜੋ ਫੈਸਲਾ ਸਾਹਿਬ ਨੇ ਕੀਤਾ ਉਹ ਤਾਂ ਸਹੀ।
ਜੀ ਜੀ, ਜੀ। ਜੀ ਜੀ। ਚੰਦੂਮਾਜਰਾ ਜੀ, ਇੱਕ ਆਖਰੀ ਸਵਾਲ ਤੁਹਾਨੂੰ ਹੈ ਕਿ ਜੋ 6 ਮੈਂਬਰੀ 7 ਮੈਂਬਰੀ ਕਮੇਟੀ ਬਣਾਈ ਗਈ ਸੀਗੀ ਤੇ ਉਹਨਾਂ ਵੱਲੋਂ ਵੀ ਰਿਪੋਰਟ ਆਪਣੀ ਸਬਮਿਟ ਕਰਤੀ ਗਈ akali dal ਦੀ ਜੋ ਭਰਤੀ ਦੇ ਸੰਬੰਧ ਵਿੱਚ ਬਣਾਈ ਗਈ ਸੀ, ਤੇ ਉਹਨਾਂ ਨੇ ਕਿਹਾ ਗਿਆ ਹੈ ਕਿ ਜੋ ਭਰਤੀ ਹੋ ਰਹੀ ਹੈ ਉਹ ਬਿਲਕੁਲ ਦਸੰਬਰ 2 ਦੇ ਹੁਕਮਨਾਮਿਆਂ ਦੇ ਅਗੇਂਸਟ ਹੋਈ ਹੈ। ਤੇ jathedar ਸਾਹਿਬ ਨੂੰ ਰਿਪੋਰਟ ਤਾਂ ਭੇਜ ਦਿੱਤੀ, ਤੁਹਾਨੂੰ ਕੀ ਲੱਗਦਾ jathedar raghbir singh ਜੀ ਹੁਣ ਕੋਈ ਇਸ ਤੇ ਕੋਈ ਸਖਤ ਐਕਸ਼ਨ ਲੈਣਗੇ ਕਿ ਨਹੀਂ?
ਦੇਖੋ, ਕੁਦਰਤੀ ਤੌਰ ਤੇ ਯਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇੱਕ ਵਾਰੀ ਨਹੀਂ ਕਈ ਵਾਰ ਕਿਹਾ ਵੀ 2 ਦਸੰਬਰ ਦਾ ਹੁਕਮਨਾਮਾ ਇਹਨੂੰ ਲਾਗੂ ਹੋਏਗਾ, ਇਹਨੂੰ ਕੀਤਾ ਜਾਵੇ, ਨਾ ਕੀਤੀ ਜਾਵੇ। ਔਰ ਜਿਹੜੀ ਹੁਣ ਮੀਟਿੰਗ ਹੋਈ ਸੱਤ ਮੈਂਬਰੀ ਕਮੇਟੀ ਦੀ, 5 ਮੈਂਬਰ ਹਾਜ਼ਰ ਹੋਏ।
ਜੀ।
ਉਹਨਾਂ ਨੇ ਲਿਖਤੀ ਤੌਰ ਤੇ ਰਿਪੋਰਟ 'ਚ ਦੇਤਾ ਵੀ ਕੋਈ akali dal ਦੇ ਇੱਕ ਧੜੇ ਦੇ ਕੁਝ ਲੋਕ ਬਜ਼ਿੱਦ ਹੋਏ ਬੈਠੇ ਨੇ, ਜਿਹੜੇ 7 ਮੈਂਬਰੀ ਕਮੇਟੀ ਦੀ ਹੋਂਦ ਨੂੰ ਇਹ ਮੰਨਣ ਤੋਂ ਮੁਨਕਰ ਹੋਏ ਬੈਠੇ ਨੇ, ਜਿਹੜੇ 7 ਮੈਂਬਰੀ ਕਮੇਟੀ ਨੂੰ ਟਿੱਚ ਸਮਝ ਰਹੇ ਨੇ।
ਜੀ। ਜੀ।
ਮਤਲਬ ਉਹਨਾਂ ਨੇ ਤਾਂ ਬਲਕਿ ਇੱਥੇ ਤੱਕ ਕਹਿਤਾ, ਉਹਨਾਂ ਦੇ ਵਿੱਚੋਂ ਇੱਕ ਮਾਨਯੋਗ ਮੈਂਬਰ ਨੇ ਇਕਬਾਲ ਸਿੰਘ ਝੁੰਡਾ ਹੋਰਾਂ ਨੇ ਵੀ ਇੱਕ ਦੋ ਬੰਦੇ ਜਿਹੜੇ ਖਰਾਬ ਕਰ ਰਹੇ ਨੇ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਠੀਕ ਹੈ ਜੀ।
ਹਾਂਜੀ, ਉਹਨਾਂ ਦੀ ਪਹਿਚਾਣ ਮਤਲਬ ਜਿਨ੍ਹਾਂ ਨੇ ਸਾਰਾ ਇਹ ਡੋਬਿਆ ਕੰਮ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਦੀ ਸਟੇਟਮੈਂਟ ਜਿਹੜੀ ਆ 7 ਮੈਂਬਰੀ ਕਮੇਟੀ 'ਚ ਉਹ ਲੋਕਾਂ ਦੇ ਵਿੱਚ ਆ ਗਈ, ਬਾਰੇ ਆ ਗਈ ਜਿਹੜੇ ਖਰਾਬ ਕਰ ਰਹੇ ਨੇ ਸਾਰੇ ਤਾਣੇ ਬਾਣੇ ਨੂੰ।
ਬਿਲਕੁਲ ਠੀਕ। ਜੀ। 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 ਜੀ।
ਤੇ ਕੁਦਰਤੀ ਤੌਰ ਤੇ ਜਥੇਦਾਰ ਸ੍ਰੀ Akal takth sahib ਨੋਟਿਸ ਲੈਣਾ ਬਣਦਾ, ਔਰ ਬਲਕਿ ਉਹਨਾਂ ਪ੍ਰਤੀ ਤਾਂ ਬਣਦਾ ਹੀ ਹੈ ਜਿਹੜੇ ਖਰਾਬ ਕਰ ਰਹੇ ਨੇ, ਨਾਲ ਹੁਕਮਨਾਮੇ ਨੂੰ ਇਨ ਲਾਗੂ ਕਰਾਉਣਾ ਉਹ ਵੀ ਜਥੇਦਾਰ ਸਾਹਿਬ ਦਾ ਕੁਦਰਤੀ ਤੌਰ ਤੇ ਮਤਲਬ ਨੈਤਿਕ ਤੌਰ ਤੇ ਜ਼ਿੰਮੇਵਾਰੀ ਆ ਤੇ ਉਹ ਨਿਭਾਉਣਗੇ।
ਜੀ। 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 ਚੰਦੂਮਾਜਰਾ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।